ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਪਹਿਲਾਂ ਜੀ ਅੱਜ ਦਾ ਰੱਖੜੀ ਦਾ ਦਿਨ ਆ, ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ ਰੱਖੜੀ ਦੀਆਂ। ਪਰਮਾਤਮਾ ਹਰ ਸਾਲ ਤੁਹਾਨੂੰ ਰੱਖੜੀ ਬੰਨ੍ਹਣ ਦਾ ਮੌਕਾ ਦੇਵੇ ਤਾਂ ਰੱਖੜੀਆਂ ਦੀ ਗਿਣਤੀ ਵੀ ਅੱਗੇ ਤੋਂ ਅੱਗੇ ਤੁਹਾਡੀ ਵੱਧਦੀ ਜਾਵੇ। ਜੇ ਭਰਾ ਆ ਤਾਂ ਭਤੀਜੇ ਤਾਂ ਵੀ ਹੋਣ, ਫਿਰ ਤੁਸੀਂ ਹੋਰ ਜ਼ਿਆਦੀਆਂ ਰੱਖੜੀਆਂ ਬੰਨੋ। ਪਰਮਾਤਮਾ ਸਭ ਨੂੰ ਖੁਸ਼ੀਆਂ ਦੇਵੇ। ਅੱਜ ਦਾ ਜੀ ਆਪਾਂ ਜਿਹੜੀ ਗੱਲ ਕਰਨ ਲੱਗੇ ਆ ਵੀ ਸਾਡਾ ਘਰ ਜਿੱਦਾਂ ਤੁਸੀਂ ਦੇਖਿਆ ਹੀ ਹੋਊਗਾ video ਦੇ ਵਿੱਚ ਵੀ, ਘਰ ਸਾਡਾ ਬਹੁਤ ਛੋਟਾ ਜਿਹਾ ਆ। ਤੇ ਜਦੋਂ ਵੀ ਸਾਡੇ ਕੋਈ ਗੈਸਟ ਆਉਂਦੇ ਆ ਤੇ ਸਾਨੂੰ ਸਾਡੇ ਨਾਲੋਂ ਜ਼ਿਆਦਾ ਵੀ ਸਾਡੀ ਇੱਕ ਗੁਆਂਢੀਆਂ ਦੀ ਛੋਟੀ ਜਿਹੀ ਕੁੜੀ ਆ 11-12 ਸਾਲ ਦੀ, ਉਹਨੂੰ ਬਹੁਤ ਟੈਨਸ਼ਨ ਹੁੰਦੀ ਆ ਵੀ ਇਹ ਇਹਨਾਂ ਦੇ ਘਰ ਅੱਜ ਗੈਸਟ ਆਏ ਆ ਤਾਂ ਅੱਜ ਕੀ ਹਾਲ ਬਣੂਗਾ, ਹਨਾ। ਤੇ ਤੁਸੀਂ ਪਹਿਲਾਂ video ਚੱਲਦੀ ਚੱਲਦੀ ਨੂੰ ਨਾ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਅੱਗੇ video ਨਹੀਂ ਮੇਰੇ ਕੋਲ 2-3 ਦਿਨ ਤੋਂ ਨਹੀਂ ਪਾ ਹੋਈਆਂ। ਤੇ ਇਹ ਹੋਇਆ ਵੀ ਜਿਸ ਤਰ੍ਹਾਂ ਮੇਰੀਆਂ ਦੋ ਬੇਟੀਆਂ ਤੇ ਉਹਨਾਂ ਦੇ ਅੱਗੋਂ ਵੀ ਹਸਬੈਂਡ ਤੇ ਇੱਕ ਦੇ ਇੱਕ ਇੱਕ ਬੱਚਾ ਉਹਨਾਂ ਦਾ, ਉਹ ਵੀ ਨਾਲ ਆਏ। ਤੇ ਦੇਖੋ ਸਾਡੇ ਨਾਲੋਂ ਵੀ ਜ਼ਿਆਦਾ ਉਹ ਸਾਡੀ ਕੁੜੀ ਜਿਹੜੀ ਆ, ਸਾਨੂੰ ਹਾਸਾ ਵੀ ਬਹੁਤ ਆਇਆ ਜਦੋਂ ਉਹ ਕਹਿੰਦੀ ਆ, ਇਦਾਂ ਦੀਆਂ ਗੱਲਾਂ ਕਰਦੀ ਆ। ਮੈਨੂੰ ਆ ਕੇ ਕਹਿੰਦੀ ਵੀ ਆਂਟੀ, ਤੁਹਾਡੇ ਇੰਨੇ ਬੜੇ ਗੈਸਟ ਆਏ ਆ, ਤੁਸੀਂ ਅੱਜ ਸੌਣਾ ਕਿੱਦਾਂ ਆ? ਹੈਂ, ਮੈਂ ਕਿਹਾ ਬੜੀ ਹੈਰਾਨੀ ਦੀ ਗੱਲ ਹੋਈ ਵੀ ਦੇਖ ਲਓ, ਸਾਡੇ ਨਾਲੋਂ ਵੀ ਜ਼ਿਆਦਾ ਟੈਨਸ਼ਨ ਸਾਡੇ ਗੁਆਂਢੀਆਂ ਨੂੰ ਆ। ਪਰ ਚਲੋ ਉਹ ਤਾਂ ਬੱਚੀ ਆ ਨਾ, ਉਹਨੂੰ ਕੋਈ ਸਮਝ ਨਹੀਂ ਹੈਗੀ, ਉਹਦੇ ਦਿਲ 'ਚ ਜੋ ਆਇਆ ਉਹਨੇ ਕਹਿ ਦਿੱਤਾ। ਪਰ ਇਹ ਗੱਲਾਂ ਸਿਆਣਿਆਂ ਦੇ ਦਿਲ ਵਿੱਚ ਵੀ ਹੁੰਦੀਆਂ, ਉਹ ਕਹਿੰਦੇ ਨਹੀਂ ਹੈਗੇ, ਪਰ ਜ਼ਰੂਰ ਹੁੰਦਾ ਆ ਵੀ ਇਹਨਾਂ ਦਾ ਛੋਟਾ ਜਿਹਾ ਘਰ ਆ, ਵੀ ਇੰਨੇ ਇਹਨਾਂ ਦੇ ਗੈਸਟ ਆਉਂਦੇ ਰਹਿੰਦੇ ਆ, ਕਿੱਦਾਂ ਸੌਂਦੇ ਹੋਣਗੇ ਰਾਤ ਨੂੰ, ਵੀ ਇੱਦਾਂ ਹੀ ਦੋ ਤਾਂ ਕਮਰੇ ਆ, ਕਿੱਦਾਂ ਇਹ ਰਹਿੰਦੇ ਹੋਣਗੇ, ਹਨਾ। ਉਹ ਬੱਚੀ ਦੇ ਤੇ ਜੋ ਦਿਲ 'ਚ ਸੀਗਾ ਉਹਨੇ ਕਹਿ ਦਿੱਤਾ। ਉਹ ਤਾਂ ਬੱਚੇ ਤਾਂ ਕਹਿੰਦੇ ਹੁੰਦੇ ਮਨ ਦੇ ਸੱਚੇ ਹੁੰਦੇ ਆ ਨਾ, ਉਹਦਾ ਆਪਾਂ ਨੂੰ ਕੋਈ ਗੁੱਸਾ ਗਿਲਾ ਨਹੀਂ ਹੈਗਾ। ਤੇ ਮੈਂ ਉਹਨੂੰ ਦੱਸਿਆ, ਮੈਂ ਕਿਹਾ ਅਸੀਂ ਇੱਦਾਂ ਹੀ ਸੌਂ ਜਾਈਦਾ ਆ, ਮੈਂ ਕਿਹਾ ਵੀ ਹਾਂ, ਬਹੁਤ, ਅਸੀਂ ਕੋਈ ਕੁਰਸੀ ਤੇ ਸੌਂ ਜਾਂਦਾ, ਕੋਈ ਮੇਜ਼ ਤੇ ਸੌਂ ਜਾਂਦਾ, ਮੈਂ ਕਿਹਾ ਅਸੀਂ ਇੱਦਾਂ ਹੀ ਸੌਂ ਜਾਂਦੇ ਹੁੰਦੇ ਆ।
ਅਸੀਂ ਬਹੁਤ ਛੇੜਿਆ
ਯਾਨੀ ਕਿ ਇੰਨੀ ਹੁੰਦੀ ਆ ਹਨਾ। ਤੇ ਯਾਨੀ ਕਿ ਜਿਹੜੀ ਵੱਡਿਆਂ ਨੂੰ ਟੈਨਸ਼ਨ ਹੁੰਦੀ ਆ ਨਾ, ਉਹ ਗੱਲ ਕੁਛ ਹੋਰ ਆ, ਜਿਹੜੀ ਆਂਢ ਗੁਆਂਢ ਨੂੰ ਜਿਹੜੇ ਸਿਆਣੇ ਟੈਨਸ਼ਨ ਕਰਦੇ ਆ, ਅੱਗੋਂ ਕਹਿੰਦੇ ਲੈ ਇੰਨਾ ਕੁ ਘਰ ਆ ਇਹਨਾਂ ਦਾ, ਇੰਨੀ ਇਹਨਾਂ ਦੇ ਆਵਾਜਾਈ ਰਹਿੰਦੀ ਆ, ਕਦੇ ਕੋਈ ਆ ਗਿਆ, ਕਦੇ ਕੋਈ ਆ ਗਿਆ, ਹਨਾ, ਤੇ ਕਿੱਦਾਂ ਸੌਂਦੇ ਹੋਣਗੇ, ਕਿੱਦਾਂ ਰਹਿੰਦੇ ਹੋਣਗੇ ਇਹ।
ਮੁੰਡਾ ਵੀ ਵਿਆਹਿਆ ਆ।
ਹਾਂ, ਮੁੰਡਾ ਵੀ ਵਿਆਹਿਆ ਹੋਇਆ ਆ, ਫੇਰ ਆਪ ਵੀ ਆ, ਛੋਟਾ ਮੁੰਡਾ ਵੀ ਆ, ਉਤੋਂ ਗੈਸਟ ਇੰਨੇ ਆ ਜਾਂਦੇ ਆ, ਇਹਨਾਂ ਨੂੰ ਤਾਂ ਬੜਾ ਮੁਸ਼ਕਲ ਹੁੰਦੀ ਹੋਣੀ ਆ। ਤੇ ਵੀ ਚਲੋ ਜੇ ਸਾਡੇ ਆਉਂਦੇ, ਕਹਿੰਦੇ ਹੁੰਦੇ ਇਨਸਾਨ ਦਾ ਦਿਲ ਵੱਡਾ ਹੋਣਾ ਚਾਹੀਦਾ ਆ, ਤੇ ਕਹਿੰਦੇ ਥਾਂ ਤਾਂ ਕਹਿੰਦੇ ਹੁੰਦੇ ਮਿਲ ਹੀ ਜਾਂਦੀ ਆ।
ਤੇ ਪਰ ਜਿਹੜੇ ਸਾਡੇ ਵੀ ਪ੍ਰਾਹੁਣੇ ਵੀ ਆਉਂਦੇ ਆ ਨਾ, ਗੈਸਟ ਸਾਡੇ ਆਉਂਦੇ ਆ, ਚਲੋ ਬੇਟੀਆਂ ਤਾਂ ਕਹਿੰਦੇ ਹੁੰਦੇ ਆ ਆਪਣੀਆਂ, ਉਹਨਾਂ ਨੂੰ ਤਾਂ ਪਤਾ ਹੀ ਆ। ਕਹਿੰਦੇ ਹੁੰਦੇ ਜਿੱਥੇ ਮਾਵਾਂ ਧੀਆਂ ਬਹਿ ਗਈਆਂ ਤਾਂ ਭਾਵੇਂ ਇੱਕ ਮੰਜੇ ਤੇ ਨਾ ਸੌਣਾ ਪੈ ਜਾਵੇ, ਤਾਂ ਆਪਾਂ ਤਾਂ ਸਹੀ ਸਾਰੇ ਜਾਣੇ ਪੈ ਜਾਂਦੇ। ਸਾਡੇ ਜਿੰਨੇ ਮਰਜ਼ੀ ਪ੍ਰਾਹੁਣੇ ਆ ਜਾਣ ਤੇ ਅਸੀਂ ਜੀ ਸਾਰੇ ਜਾਣੇ ਐਡਜਸਟ ਹੋ ਜਾਂਦੇ ਆ ਜਿੱਦਾਂ ਵੀ ਹੈਗਾ ਆ। ਮੈਂ ਤਾਂ ਕਹਿੰਦੀ ਹੁੰਦੀ ਭਾਵੇਂ ਪੰਜ ਸੱਤ ਹੋਰ ਆ ਜਾਣ, ਪਰ ਹੋਣ ਜਿੱਦਾਂ ਸਾਡੇ ਵਰਗੇ ਹੀ ਹੋਣ ਤਾਂ ਹੀ ਗੱਲ ਬਣਦੀ ਆ। ਕਈ ਹੁੰਦੇ ਆ ਵੀ ਸਾਨੂੰ ਸੈਪਰੇਟ ਰੂਮ ਚਾਹੀਦਾ ਆ, ਪਰ ਉਹ ਆਪਾਂ ਨਹੀਂ ਕਰ ਸਕਦੇ ਹੈਗੇ ਹਨਾ। ਪਰ ਸਾਡੇ ਜਿੰਨੇ ਵੀ ਸਾਡੇ ਰਿਸ਼ਤੇਦਾਰ ਆ, ਸਾਡੇ ਭੈਣ ਭਾਈ ਆ, ਸਾਡੇ ਵਰਗੇ ਹੀ ਆ ਉਹ ਸਾਰੇ, ਤਾਂ ਉਹਨਾਂ ਨੂੰ ਕੋਈ ਨਹੀਂ ਹੁੰਦਾ, ਉਹਨਾਂ ਨੂੰ ਤਾਂ ਬਹੁਤ ਖੁਸ਼ੀ ਹੁੰਦੀ ਆ ਜਦੋਂ ਸਾਡੇ ਕੋਲ ਆਉਂਦੇ ਆ, ਤਾਂ ਉਹਨਾਂ ਦਾ ਜੀਅ ਵੀ ਬਹੁਤ ਲੱਗਦਾ ਆ। ਸਾਰੇ ਕਹਿ ਦਿੰਦੇ ਵੀ ਤੁਹਾਡੇ ਘਰ ਆ ਕੇ ਸਾਡਾ ਬਹੁਤ ਜੀਅ ਲੱਗਦਾ ਆ। ਤੇ ਇਸ ਵਾਰ ਮੇਰੀ ਬੇਟੀ ਦੀ ਨਨਾਣ ਦੀ ਕੁੜੀ ਵੀ ਆਈ ਸੀ, ਤਾਂ ਮੈਨੂੰ ਵੀ ਇਹ ਸੀਗਾ, ਵੈਸੇ ਕਿਤੇ ਨਾ ਕਿਤੇ ਸਾਡੇ ਵੀ ਦਿਲ ਦੇ ਵਿੱਚ ਆਉਂਦਾ ਆ ਵੀ ਜਦੋਂ ਕੋਈ ਇੱਦਾਂ ਪ੍ਰਾਹੁਣਾ ਕੋਈ ਸਾਡੇ ਆਉਂਦਾ ਆ ਤਾਂ ਵੀ ਇੱਕ ਆਪਣੇ ਭੈਣ ਭਾਈ ਤਾਂ ਕਹਿੰਦੇ ਹੁੰਦੇ ਬੇਟੀਆਂ ਨੂੰ ਤਾਂ ਚਲੋ ਸਭ ਕੁਝ ਪਤਾ ਹੀ ਹੁੰਦਾ ਆ। ਜਦੋਂ ਕੋ ਅੱਗੋਂ ਉਹਨਾਂ ਦਾ ਰਿਸ਼ਤੇਦਾਰ ਆਉਂਦਾ, ਫਿਰ ਆਪਣੇ ਦਿਲ 'ਚ ਆਉਂਦਾ ਆ ਵੀ ਹਾਂ ਸਾਡਾ ਘਰ ਛੋਟਾ ਆ, ਵੀ ਆਪਾਂ ਕਿੱਦਾਂ ਰਾਤ ਨੂੰ ਐਡਜਸਟ ਕਰਾਂਗੇ। ਪਰ ਉਹ ਕੁੜੀ ਆ, ਉਹਦਾ ਵੀ ਬਹੁਤ ਜੀਅ ਲੱਗਾ। ਉਹ ਕਹਿੰਦੀ ਮੈਂ ਮਾਮੀ ਜੀ ਅੱਗੇ ਤੋਂ ਤੁਹਾਡੇ ਨਾਲ ਜ਼ਰੂਰ ਆਇਆ ਕਰਨਾ, ਮੇਰਾ ਬਹੁਤ ਦਿਲ ਲੱਗਾ ਨਾ ਇੱਥੇ ਆ ਕੇ। ਪਤਾ ਨਹੀਂ ਸਾਡਾ ਘਰ ਹੀ ਖਰੇ ਇੱਦਾਂ ਦਾ ਆ ਨਾ ਵੀ ਇੱਥੇ ਆ ਕੇ ਸਾਰਿਆਂ ਦਾ ਜੀਅ ਲੱਗ ਜਾਂਦਾ ਆ। ਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਆ ਜਦੋਂ ਕੋਈ ਸਾਡੇ ਘਰ ਆਉਂਦਾ ਆ, ਉਹਨਾਂ ਦਾ ਜੀਅ ਵੀ ਇੱਥੇ ਆ ਕੇ ਲੱਗ ਜਾਂਦਾ ਨਾ, ਬੜਾ ਵਧੀਆ ਲੱਗਦਾ ਆ। ਪਰ ਹੋਰ ਜਿਹੜੇ ਕੋਈ ਸਿਆਣੇ ਸਾਡੀ ਟੈਨਸ਼ਨ ਲੈਂਦੇ ਆ ਨਾ, ਤੁਸੀਂ ਬਿਲਕੁਲ ਟੈਨਸ਼ਨ ਨਾ ਲਿਆ ਕਰੋ, ਤੇ ਆਪਾਂ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਅਸੀਂ ਰਹਿ ਲਈਦਾ ਆ। ਆਪਾਂ ਚਲੋ ਹੁਣ ਤਾਂ ਥੋੜ੍ਹਾ ਬਰਸਾਤ ਜਿਹੀ ਦਾ ਮੌਸਮ ਹੋ ਗਿਆ ਆ, ਤੇ ਨਹੀਂ ਤਾਂ ਅੱਗੇ ਆਪਾਂ ਕੀ ਕਰਦੇ ਸੀ, ਬੈੱਡ ਦੇ ਨਾਲ ਆਪਾਂ ਥੱਲੇ ਸੱਟ ਲੈਂਦੇ ਸੀ ਗੱਦੇ, ਤੇ ਆਰਾਮ ਨਾਲ ਏਸੀ ਵਾਲੇ ਰੂਮ 'ਚ ਸਾਰਾ ਟੱਬਰ ਅਸੀਂ ਉੱਥੇ ਹੀ ਪੈ ਜਾਂਦੇ ਸੀ। ਦੇਖ ਲਓ ਵੀ ਭਾਵੇਂ ਉਹ ਕਮਰਾ ਛੋਟਾ ਜਿਹਾ ਸੀ, ਸਾਰੇ ਉੱਥੇ ਹੀ ਪੈ ਜਾਂਦੇ ਸੀ। ਜਿੱਦਾਂ ਮਰਜ਼ੀ ਅੜ ਅੜ ਕੇ ਨਾ ਇੱਕ ਦੂਜੇ ਦੇ ਨਾਲ ਪਈਏ, ਅਸੀਂ ਉੱਥੇ ਹੀ ਘੁਸ ਘੁਸ ਕੇ ਇੱਕ ਦੂਜੇ ਦੇ ਨਾਲ ਪੈ ਜਾਂਦੇ ਸੀ। ਤੇ ਹਾਂਜੀ, ਨਾ ਜ਼ਿਆਦਾ ਉਹਨੇ ਪੁੱਛਿਆ ਵੀ ਤੁਸੀਂ ਕਿੱਦਾਂ ਵੀ ਸੌਂਦੇ ਆ ਆਂਟੀ, ਕਿੱਦਾਂ ਤੁਸੀਂ ਸੌ ਜਾਂਦੇ ਆ ਸਾਰੇ ਆ ਵੀ ਕਿੱਦਾਂ ਤੁਸੀਂ ਇੱਕ ਬੈੱਡ ਤੇ ਕਹਿੰਦੀ ਸਾਰੇ ਜਾਣੇ ਸੌ ਜਾਂਦੇ ਆ।
ਪ੍ਰੋਬਲਮ ਤਾਂ ਨਹੀਂ ਹੁੰਦੀ ਕੋਈ, ਕਹਿੰਦੀ ਭਾਬੀ?
ਬੜਾ ਸਾਨੂੰ ਹਾਸਾ ਆਇਆ। ਮੈਂ ਕਿਹਾ ਕਿਉਂ, ਇਹ ਤੇ ਚੂਹੇ ਚੂਹੀਆਂ ਆ ਜਿਹੜੇ ਇੱਕ ਬੈੱਡ ਤੇ ਸੌ ਜਾਂਦੇ ਆ? ਤੇ ਫਿਰ ਮੈਂ ਕਿਹਾ ਹਾਂ, ਮੈਂ ਕਿਹਾ ਵਹੁਟੀ, ਮੈਂ ਕਿਹਾ ਭਾਬੀ ਤੇਰੀ ਤਾਂ ਪਤਲੀ ਜਿਹੀ ਆ, ਮੈਂ ਕਿਹਾ ਉਹ ਢੋਹ ਤੇ ਲੰਮੀ ਪਾ ਦਿੱਤੀ ਆ ਆਪਾਂ। ਤਾਂ ਮੈਂ ਕਿਹਾ ਮੈਂ ਵੀ ਕੁਰਸੀ ਤੇ ਸੌ ਜਾਂਦੀ ਆ, ਇੱਕ ਜਣਾ ਮੇਜ਼ ਤੇ ਸੌ ਜਾਂਦਾ ਆ।
ਓ ਵਾਹਿਗੁਰੂ।
ਮੈਂ ਕਿਹਾ ਬੜਾ ਹੀ ਹਾਸਾ ਪਾਇਆ ਅਸੀਂ, ਪੁੱਛੋ ਨਾ ਕੁਛ ਵੀ। ਮੈਂ ਕਿਹਾ ਇੱਕ ਜਣਾ ਬੈੱਡ ਦੀ ਬੰਨੀ ਤੇ ਸੌ ਜਾਂਦਾ, ਮੈਂ ਕਿਹਾ ਸਾਰੇ ਇੰਨੇ ਪਤਲੇ ਆ, ਮੈਂ ਕਿਹਾ ਤੈਨੂੰ ਪਤਾ ਤਾਂ ਹੈ ਮੈਂ ਕਿੰਨੀ ਪਤਲੀ ਆ, ਦੇਖ ਲੈ ਆਰਾਮ ਨਾਲ ਜਿੱਥੇ ਮਰਜ਼ੀ, ਮੈਂ ਕਿਹਾ ਸੈੱਟ ਹੋ ਕੇ ਆਰਾਮ ਨਾਲ ਸੌ ਜਾਈਦਾ ਆ।
ਆਹੋ।
ਵੀ ਜਾਣੀ ਉਹ ਬੱਚੀ ਨੇ ਇੰਨਾ ਹਾਸਾ ਪਾਇਆ ਕਿਤੇ ਪੁੱਛੋ ਹੀ ਨਾ ਕੁਛ ਵੀ। ਮੈਂ ਇਹ video ਉਹਨੂੰ ਪੁੱਛ ਕੇ, ਹਾਂ ਮੈਂ video ਵੀ ਉਹਨੂੰ ਪੁੱਛ ਕੇ ਹੀ ਪਾਈ ਆ।
ਮੈਂ ਕਿਹਾ ਹੁਣ ਅਸੀਂ ਛੱਡਣਾ ਨੀ ਤੈਨੂੰ, video ਪਾਉਣੀ ਤੇਰੇ ਤੇ।
ਮੈਂ ਕਿਹਾ ਪਾ ਦਈਏ, ਕਹਿੰਦੀ ਹਾਂਜੀ ਹਾਂਜੀ ਪਾ ਦਿਓ ਆਂਟੀ, ਕੋਈ ਗੱਲ ਨਹੀਂ, ਮੈਂ ਵੀ ਦੇਖੂੰਗੀ ਜ਼ਰੂਰ।
ਏਦਾਂ ਦੇ ਤਾਂ ਨਿਆਣੇ ਆ। ਵੀ ਮੈਂ ਕਿਹਾ ਮੈਂ ਹੁਣ ਇਸ ਵਿਸ਼ੇ ਤੇ video ਜ਼ਰੂਰ ਪਾਉਂਗੀ ਵੀ ਸਾਨੂੰ ਕਹਿੰਦੇ ਹੁੰਦੇ ਘਰਦਿਆਂ ਨੂੰ ਕੋਈ ਟੈਨਸ਼ਨ ਹੋਵੇ ਨਾ ਹੋਵੇ, ਪਰ ਬਾਕੀਆਂ ਨੂੰ ਟੈਨਸ਼ਨ ਜ਼ਰੂਰ ਪੈ ਜਾਂਦੀ ਆ। ਤੇ ਤੁਹਾਡੇ ਨਾਲ ਵੀ ਜੇ ਕਦੇ ਇਦਾਂ ਦਾ ਹੋਇਆ, ਹੋ ਸਕਦਾ ਤੁਹਾਡੇ ਘਰ ਤਾਂ ਵੱਡੇ ਵੀ ਹੋਣਗੇ, ਪਰ ਸਾਡਾ ਘਰ ਬਹੁਤ ਛੋਟਾ ਆ। ਤੇ ਕਈ ਵਾਰੀ ਤਾਂ ਹੁੰਦਾ ਕਈਆਂ ਦੇ ਘਰਾਂ ਦੇ ਵਿੱਚ ਉਹ ਪੇਕੇ ਵਾਲੇ ਨਾ ਬੇਟੀਆਂ ਦੇ ਰੂਮ ਵੀ ਵੱਖਰੇ ਬਣਾਏ ਹੁੰਦੇ ਵੀ ਜਦੋਂ ਸਾਡੀ ਬੇਟੀ ਆਊਗੀ ਵੀ ਉਹਦਾ ਕਮਰਾ ਇਹ ਆ, ਛੋਟੀ ਦਾ ਉਹ ਆ, ਵੱਡੀ ਦਾ ਆਹ ਆ, ਹਨਾ ਵੀ। ਪਰ ਨਹੀਂ, ਸਾਡੇ ਘਰ ਵਿੱਚ ਇਸ ਤਰ੍ਹਾਂ ਨਹੀਂ ਆ। ਅਸੀਂ ਇੱਕ ਥਾਂ ਹੀ ਸਾਰੀ ਫੈਮਿਲੀ ਰਹਿੰਦੇ ਆ। ਅਸੀਂ ਤਾਂ ਇੱਕ ਕਮਰੇ ਵਿੱਚ ਹੀ ਸਾਰੇ ਜਾਣੇ ਸੌ ਜਾਂਦੇ ਆ। ਕੋਈ ਗੱਲ ਨਹੀਂ ਹੈਗੀ ਇਦਾਂ ਦੀ। ਤੁਹਾਨੂੰ ਮੇਰੀ ਇਹ video ਕਿੱਦਾਂ ਦੀ ਲੱਗੀ, ਤੁਸੀਂ ਮੈਨੂੰ ਜ਼ਰੂਰ ਦੱਸਿਓ। ਤੁਹਾਡੇ ਘਰ ਕਿੰਨਾ ਵੱਡੇ ਆ ਜਾਂ ਛੋਟੇ ਆ, ਕੀ ਤੁਹਾਡੇ ਕਮਰੇ ਸੈਪਰੇਟ ਆ ਜਦੋਂ ਕੋਈ ਆਉਂਦਾ ਆ, ਜਾਂ ਤੁਹਾਡੇ ਗੈਸਟ ਰੂਮ ਬਣੇ ਹੋਏ ਆ? ਪਰ ਸਾਡੇ ਕੋਈ ਗੈਸਟ ਰੂਮ ਨਹੀਂ ਹੈਗਾ। ਸਾਡਾ ਜੋ ਹੈਗਾ, ਜੋ ਸਾਡਾ ਉਹੀ ਸਾਡੇ ਆਉਣ ਵਾਲੇ ਗੈਸਟਾਂ ਦਾ ਆ। ਅਸੀਂ ਸਾਰੇ ਜਿੱਥੇ ਵੀ ਮਰਜ਼ੀ ਕੋਈ ਦਿਲ ਚਾਹੇ, ਅਸੀਂ ਮਤਲਬ ਆਰਾਮ ਕਰ ਸਕਦੇ ਹਾਂ।
ਨਾਲੇ ਤੁਹਾਡੇ ਗੁਆਂਢੀ ਤੁਹਾਡੀ ਕਿਸ ਤਰੀਕੇ ਦੇ ਨਾਲ ਫਿਕਰ ਕਰਦੇ ਆ।
ਹਾਂ, ਕਿੱਦਾਂ ਤੁਹਾਡੀ ਗੁਆਂਢੀ ਵੀ ਤੁਹਾਡੀ ਇੰਨੀ ਫਿਕਰ ਕਰਦੇ ਆ। ਸਾਡੇ ਗੁਆਂਢੀ ਸਾਡੀ ਬਹੁਤ ਫਿਕਰ ਕਰਦੇ, ਬਹੁਤ ਚੰਗੇ ਆ।
ਚੰਗੇ ਵੀ ਆ ਉਹ। ਤਾਂ ਉਹਦਾ ਪੁੱਛਣ ਦਾ ਮਤਲਬ ਤਰੀਕਾ ਵੀ ਆਹੀ ਸੀ ਕਿ ਭਾਬੀ, ਜੇ ਕੋਈ ਜਗ੍ਹਾ ਘੱਟ ਹੋਈ, ਤੁਸੀਂ ਸਾਡੇ ਕੋਲ ਆ ਜਾਓ।
ਹਾਂ, ਬਹੁਤ, ਨਹੀਂ, ਬਹੁਤ ਵਧੀਆ। ਉਹ ਬੱਚੇ ਆ, ਕਹਿੰਦੇ ਨੇ ਬੱਚੇ ਮਨ ਦੇ ਸੱਚੇ ਹੁੰਦੇ ਆ। ਸਾਨੂੰ ਉਹਦੇ ਗੱਲ ਦਾ ਕੋਈ ਗੁੱਸਾ
ਕਈ ਤਾਂ ਉਦਾਂ ਟੋਂਟ ਮਾਰਦੇ ਆ ਨਾ, ਪਰ ਉਹਨੇ ਹਮਦਰਦੀ ਦੇ ਵਿੱਚ ਪੁੱਛਿਆ।
ਹਮਦਰਦੀ ਚ ਪੁੱਛਿਆ ਵੀ ਤੁਸੀਂ ਕਿੱਦਾਂ ਕਰੋਗੇ ਹਨਾ, ਵੀ ਤੁਹਾਡੇ ਇੰਨੇ ਗੈਸਟ ਆਏ ਹੈਗੇ ਆ। ਤੇ ਉਦਣ ਉਹਨਾਂ ਦੇ ਵੀ ਆਏ ਸੀਗੇ, ਪਰ ਉਹਨਾਂ ਦੇ ਵੀ ਪ੍ਰਾਹੁਣੇ ਆਏ ਹੋਏ ਸੀਗੇ, ਉਧਰ ਕੁਛ ਨਹੀਂ ਸੀ, ਆਪਾਂ ਕਰ ਨਹੀਂ ਸਕਦੇ ਸੀ। ਪਰ ਸਾਡੇ ਜਿੰਨੇ ਵੀ ਰਿਸ਼ਤੇਦਾਰ ਮਰਜ਼ੀ ਆ ਜਾਣ, ਸਾਰੇ ਅਸੀਂ ਆਪਾਂ ਇੱਥੇ ਹੀ ਆਪਾਂ ਜਾਣੀ ਕਿ ਹੋ ਜਾਂਦਾ ਬਹੁਤ ਵਧੀਆ। ਇਹ ਨਹੀਂ ਹੁੰਦਾ ਵੀ ਆਪਾਂ ਉਸ ਕਮਰੇ 'ਚ ਜਾ ਕੇ ਸੌਣਾ ਆ, ਉਸ ਕਮਰੇ 'ਚ ਜਾ ਕੇ ਸੌਣਾ, ਨਹੀਂ। ਅਗਲੇ ਕਹਿੰਦੇ ਜਿੱਥੇ ਤੁਸੀਂ ਸੌਣਾ, ਅਸੀਂ ਵੀ ਉੱਥੇ ਹੀ ਸੌਣਾ ਆ, ਭਾਵੇਂ ਜੋ ਮਰਜ਼ੀ ਹੋਵੇ, ਗਰਮੀ ਲੱਗੇ ਚਾਹੇ ਠੰਡ ਲੱਗੇ, ਆਪਾਂ ਸੌਣਾ ਇੱਕ ਥਾਂ ਹੀ ਆ।
ਪਹਿਲਾਂ ਪਰ ਇਦਾਂ ਹੁੰਦਾ ਸੀ ਮੰਮਾ, ਜੇ ਇੱਕ ਦੀ ਜਗ੍ਹਾ ਨਹੀਂ ਨਾ ਹੁੰਦੀ ਸੀ, ਆਂਢੀ ਗੁਆਂਢੀ ਇੱਕ ਦੂਸਰੇ ਦੇ ਸੌਂਦੇ ਸੀ।
ਸੌਂ ਜਾਂਦੇ ਸੀ, ਪਰ ਹੁਣ ਨਹੀਂ ਇਦਾਂ ਦਾ। ਫਿਰ ਇਹ ਵੀ ਹੁੰਦਾ ਵੀ ਸਾਰੇ ਜਾਣੇ ਇੱਕ ਥਾਂ ਬੈਠੇ ਆ, ਗੱਲਾਂ ਕਰਦੇ ਆ, ਫਿਰ ਰਾਤ ਨੂੰ ਕਿੰਨਾ ਟਾਈਮ ਹੋ ਜਾਂਦਾ ਕੋਈ ਵੀ ਪਤਾ ਨਹੀਂ ਲੱਗਦਾ ਹੈਗਾ। ਅੱਜ ਦੀ video ਆਪਣੀ ਇਸੇ ਗੱਲ ਤੇ ਸੀਗੀ ਵੀ ਤੁਸੀਂ ਵੀ ਜ਼ਰੂਰ ਦੱਸਣਾ ਵੀ ਤੁਹਾਡੀ ਵੀ ਫਿਕਰ ਕਿਸੇ ਨੂੰ ਹੁੰਦੀ ਆ ਜਾਂ ਤੁਸੀਂ ਕਿਸੇ ਦੀ ਫਿਕਰ ਕਰਦੇ ਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੇ ਮੇਰੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦੇਣਾ ਜੀ। ਤੇ ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ, ਆਪਾਂ ਮਿਲਾਂਗੇ ਨਵੀਂ video ਦੇ ਵਿੱਚ।